ਜੀ ਹਾਂ ਜਿੰਦਾਬਾਦ ਇਕਬਾਲ ਸਿੰਘ ਬੀਠੀ ਵਾਲਾ ਜਿੰਦਾਬਾਦ ਹਵਾ ਕੱਢੀ ਜਿੱਤੇ ਕਰੀ ਕਰ ਸਕੀ ਸੀ ਕਹਿੰਦੇ ਇਹਨਾਂ ਦੇ ਬੰਦੇ ਉੱਪਰ ਲੱਗਾ ਅੱਜ ਬੜੇ ਧੋਖਾਰੇ ਸੋਚ ਦੀ ਗੱਲ ਹੈ ਕਿ ਸਰਦਾਰ ਵਿਕਟਮ ਸਿੰਘ ਰਜੀਤਿਆ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਕਿਸੇ ਵੱਡੇ ਆਪਰਾਧੀ ਨੂੰ ਕੀਤਾ ਜਾਂਦਾ ਹੈ ਜਿਹੜਾ ਠੁਠਾ ਭਗਵੰਤ ਮਾਨ ਫੇਲ ਹੋ ਚੁੱਕਿਆ ਹੈ ਭਗਵੰਤ ਮਾਨ ਹੈ ਪੰਜਾਬ ਦਾ ਮੁੱਖ ਮੰਤਰੀ ਕਾਬਰਦੀ ਸਟੈਂਡ ਬਣ ਕੇ ਪੰਜਾਬ ਨੂੰ ਕਰ ਰਿਹਾ ਵਿਕਟਮ ਸਿੰਘ ਰਜੀਤਿਆ ਦੀ ਮੁੱਛ ਤੋਂ ਐਡਾ ਡਰ ਰਿਹਾ ਜਿਹੜੇ ਕੋਈ ਵੱਡੇ ਕਿਸੇ ਅੱਤਵਾਦੀ ਤੋਂ ਡਰੀਦਾ ਪੰਜਾਬ ਸਰਕਾਰ ਦਾ ੱੱਪਾ ਵੇਰਤਵਾਜ ਲੋਕਾਂ ਨੂੰ ਘਰਾਂ ਚ ਅਰੈਸਟ ਕਰ ਲਿਆ ਹਰੇਕ ਲੀਡਰ ਦੇ ਘਰਾਂ ਚ ਪੁਲਸ ਗੇੜੇ ਮਾਰ ਰਹੀ ਹੈ ਜੋ ਪੰਜਾਬ ਸਰਕਾਰ ਨੇ ਅੱਜ ਛਾਉਣੀ ਬਣਾਉਂਦੀ ਇਥੋਂ ਲੈ ਕੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਇਆ ਜਾ ਰਿਹਾ ਅਸੀਂ ਰੋਟੀ ਦੇ ਪੁਰਸੇ ਖੜ ਕੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਹਾਂ ਫੇਸ ਕਰਕੇ ਪੰਜਾਬ ਸਰਕਾਰ ਦਾ ਧੱਕਾ ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵਿਕਰਮ ਸਿੰਘ ਨੂੰ ਜਿੰਦਾਬਾਦ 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 मुदाबा मुरम तेरी सोच ते हिकदम ते हिकदमि तरी सोचे